ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸਮਰ ਵੀਰ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਤੇ ਅਜੇ ਤਾਜ਼ੀ ਸੂਣ ਹੀ ਪਈ ਆ ਤੇ ਇੱਕ ਦੂਸਰੀ ਵੀ ਅਜੇ ਤਾਜ਼ੀ ਸੂਈ ਆ। ਤੇ ਗੱਲਬਾਤ ਹੁਣ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਬਾਕੀ ਦੋਵੇਂ ਜਿੰਨੇ ਚਿਰ ਨੂੰ ਵੀਡੀਓ ਪੈਣੀ ਉਹਨਾਂ ਚਿਰ ਨੂੰ ਉਹ ਵੀ ਸੂ ਪੈਣੀ ਆ, ਤੇ ਆਪਣੀਆਂ ਪਾਸ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਆਪਣੇ ਸੁਣਾਓ।
ਸਭ ਠੀਕ ਠਾਕ ਜੀ। ਵੇਖ ਗਏ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ, ਇਸ ਤਰ੍ਹਾਂ ਵਿਕਦੇ ਜਾਂਦੇ, ਕੋਈ ਆਉਂਦੇ ਜਾਂਦੇ ਜੇ।
ਹਾਂਜੀ ਹਾਂਜੀ ਵੀਰ ਜੀ, ਵੇਖ ਗਿਆ ਜੀ।
ਠੀਕ ਆ।
ਗਾਵਾਂ ਆਪਣੇ ਕੋਲ ਪੰਜ ਨੇ, ਪਾਉਣੀਆਂ ਆਪਾਂ ਦੋ ਦੀ ਜੇ ਹੁਣ।
ਅੱਛਾ, ਠੀਕ ਹੈ।
ਠੀਕ ਹੈ, ਹਾਂਜੀ।
ਅੱਜ ਵੀ ਹੁਣ ਤੁਹਾਡੇ ਲਾਗੇ ਆਏ ਸੀ ਤੇ ਤੁਸੀਂ
ਹਾਂਜੀ ਹਾਂਜੀ, ਤੁਹਾਨੂੰ ਆਵਾਜ਼ ਮਾਰਦੀ ਅਸੀਂ ਕਿ ਲਾਗੇ ਵੇਖ ਕੇ ਮੋਟਰਸਾਈਕਲ।
ਗਵਾਂਢੀਆਂ ਕੋਲ ਤੁਹਾਡਿਆਂ ਕੋਲ ਆਏ ਸੀ।
ਹਾਂਜੀ, ਇੱਕ ਗਾਂ ਸੂਣ ਡਈ ਤੇ ਅਸੀਂ ਕਿਹਾ ਚਲੋ ਪਾ ਦਈਏ।
ਠੀਕ ਆ।
ਹਾਂਜੀ
ਤੇ ਦੂਸਰੀ ਵੀ ਤਾਜ਼ੀ ਸੂਈ ਆ?
ਜੀ ਵੀਰ ਜੀ, ਰਾਤੀ।
ਹਾਂ, ਤੋ ਇਹ ਕੱਲ ਰਾਤ ਸੂਈ ਜੇ, ਇਹ ਸਵੇਰੇ ਚੋਲੀ ਜੇ।
ਅੱਛਾ ਅੱਛਾ।
ਇਹ ਚੋਈ ਗਈ, ਸੱਤ ਅੱਠ ਕਿਲੋ ਬੋਲਾ ਕੱਢਿਆ ਜੇ, ਤੇ ਉਹ ਹੁਣ ਅਸੀਂ ਤੁਹਾਨੂੰ ਵੇਖ ਕੇ ਤੁਹਾਨੂੰ ਸੱਦਿਆ ਜੇ।
ਅਜੇ ਹਾਂਜੀ ਹਾਂਜੀ।
ਹਾਂਜੀ, ਇਧਰ ਕੋਈ ਚੌਦਾਂ ਪੰਦਰਾਂ ਕਿਲੋ ਬੋਲਾ ਹੀ ਏ ਅੰਦਾਜ਼ੇ।
ਅਜੇ ਇੱਕੋ ਚਵਾਈ ਹੋਈ ਆ ਉਹਦੀ?
ਹਾਂ, ਇੱਕ ਚਵਾਈ ਹੋ ਗਈ।
ਠੀਕ ਹੈ। ਤੇ ਚਲੋ ਨਾਮ ਦੱਸ ਦਿਓ।
ਹਾਂਜੀ
ਨਾਮ ਹਰਿੰਦਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਫੋਨ ਨੰਬਰ ਉਨਾਸੀ ਸੱਤ ਸੈਂਤੀ ਅੜਤਾਲੀ ਜ਼ੀਰੋ ਜ਼ੀਰੋ ਅੱਠ।
ਠੀਕ ਹੈ ਜੀ।
ਹਾਂਜੀ।
ਹਾਂਜੀ
ਤੇ ਚਲੋ ਫਿਰ ਜਿਹੜੀ ਆ ਸੂਣ ਦੀ ਆ, ਇਹਦੇ ਤੋਂ ਹੀ ਆਪਾਂ ਸ਼ੁਰੂਆਤ ਕਰ ਲਈ ਆ।
ਹਾਂਜੀ,
ਦੇ ਸਾਡੇ ਚੱਲ ਥੱਲਿਓਂ ਚੰਗੀ ਬਣੀ ਆ, ਫਿਕਸ ਹਵਾਨੇ ਦੀ ਆ ਜਿਹੜੀ, ਭਲਾ ਭਲਾ ਕੁਛ ਪਈਆਂ ਵਾ ਹਵਾਨੇ ਤੇ। ਤੇ ਕਿੰਨਵਾਂ ਸੂਆ ਸੂਣ ਦੀ ਆ ਇਹ?
ਦੂਜਾ ਸੂਆ ਲਿਆ ਕਾਂ।
ਅੱਛਾ, ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਹਾਂਜੀ, ਪਹਿਲੇ ਸੂਏ ਪੱਚੀ ਕਿਲੋ ਦੀ ਗਰੰਟੀ ਜੇ, ਪੱਚੀ ਕਿਲੋ ਕੱਢਤਾ ਜੀ ਪਹਿਲਾਂ ਨੇ ਨੇ। ਹਾਂਜੀ ਹਾਂਜੀ, ਹੁਣ ਤਾਂ ਤੀਹ ਪਲੱਸ ਜਾਏਗੀ।
ਅੱਛਾ, ਤੇ ਯਾਰ ਕੀ ਕਿੰਨਾ ਕਰ?
ਹਾਂ, ਥਣ ਲੇਵੇ ਦੱਸਣ ਦਿਆ ਵੇਖੋ।
ਅੱਛਾ, ਤੀਹ ਦੇ ਲਾਗੇ ਚੱਲ ਜੂਗੀ। ਬਾਕੀ ਥੱਲਿਓਂ ਚੰਗੀ ਬਣ ਗਈ ਆ।
ਹਾਂ
ਹਾਂ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ, ਦੂਰ ਦੂਰ ਜਿਹੜਾ ਥਣ ਲੱਗਿਆ ਗੁਲਾਬੀ ਰੰਗ ਦਾ ਥਣ ਆ। ਤੋਰੋ ਹਾਂ ਫਿਰ ਇੱਕ ਵਾਰੀ ਨਾ ਤੋਰ ਦਈਏ।
ਬਿਲਕੁਲ। ਹੋਰ ਬਾਹਰ ਲੰਮੀ ਕਰ
ਇਹ ਬਾਈ ਫੋਨ ਕਰਕੇ ਥੋੜੀ ਇਕੱਠੀ ਜੀ ਹੋਈ ਜੇ।
ਹਾਂ ਤੂੰ ਬਸ ਇਹ ਨਹੀਂ ਆਈ ਬੱਚਾ ਜੀ। ਲੰਮੀ ਕਰਦੀ, ਲੰਮੀ ਬਾਹਰ ਨੂੰ
ਬਾਕੀ ਹੈਗੀ ਉਸ ਤਰ੍ਹਾਂ ਸਿੱਧੀ ਆ, ਸੂਣ ਕਰਕੇ ਥੋੜੀ ਜਿਹੀ।
ਤੋੜਦੇ ਤੋੜਦੇ ਲੰਮੀ ਮਾਰ ਤੋੜਦੇ।
ਅੱਜ ਲੈ ਆ। ਬਾਕੀ ਕੱਦ ਕਾਠ ਪੱਖੋਂ, ਪਿੱਠ ਪੁੜੇ ਪੱਖੋਂ ਚੰਗੀ ਆ ਜਿਹੜੀ, ਚੰਗੀ ਜਵਾਨ ਸੋਹਣੀ ਵੈੜ ਆ ਜਿਹੜੀ। ਤੇ ਬਾਕੀ ਥੱਲਿਓਂ ਚੰਗੀ ਭਰ ਗਈ ਆ, ਸਾਰੇ ਹਵਾਨੇ ਦੇ ਵੱਟ ਵੁੱਟ ਕੱਢ ਗਈ ਚੰਗੀ ਤਰ੍ਹਾਂ।
ਹਾਂ, ਦੇਖ ਸਕਦੇ ਜੇ,
ਕੋਈ ਭਾਲ ਨਹੀਂ, ਸਾਰਾ ਲੇਵਾ ਜੀ ਦੇਖੋ।
ਪੋਲਾ ਹਵਾਨਾ ਆ ਜਿਹੜਾ। ਤੇ ਫਿਰ ਕਿੰਨਾ ਇਹਦਾ ਮੁੱਲ ਰੱਖਦੀ ਹੈ?
ਇਹਦਾ ਮੁੱਲ ਪਚਾਨਵੇਂ ਕਰ ਦਈਏ।
ਕੀ ਕਰਦੀ ਹੈ ਵਿੱਚੋਂ ਛੋਟ ਛੱਡ?
ਕਰਾਂ ਵੈੜ ਤੇ ਲੱਖ ਦੀਆਂ ਵੀ ਕਰੋ ਮੁੱਲ, ਪਚਾਨਵੇਂ ਕਰ ਦਈਏ।
ਚਲੋ ਬਾਕੀ ਮੌਕੇ ਤੇ ਕਰ ਦੋਗੇ ਮਾਨਤਾਨ?
ਦੋ ਹਜ਼ਾਰ ਛੱਡ ਦਾਂਗੇ।
ਅੱਛਾ, ਤਰਿਆਨਵੇਂ ਹਜ਼ਾਰ ਦੀ ਦੇ ਦੋਗੇ?
ਹਾਂਜੀ ਹਾਂਜੀ,
ਬਾਨਵੇਂ ਹੀ ਦੇ ਦਾਂਗੇ।
ਅੱਛਾ, ਬਾਨਵੇਂ ਦੀ ਦੇ ਦੋਗੇ।
ਤੁਸੀਂ ਕਰਾ ਦਿਓ ਮਾਨ ਜੋ ਕਰਾਉਣਾ ਜੀ।
ਪੂਰੇ ਨੱਬੇ ਦੀ ਕਰ ਦੋ ਫਿਰ।
ਹੋ ਜਾਏਗੀ, ਠੀਕ ਹੈ ਜੀ, ਹੋ ਜਾਏਗੀ, ਦੇ ਦਾਂਗੇ।
ਹੋ ਜੀ, ਦੇ ਦਾਂਗੇ ਜੀ।
ਠੀਕ ਹੈ।
ਪਰ ਵੈੜ ਕੇ ਖੜੇਗਾ ਤੇ ਯਾਦ ਹੀ ਕਰੇਗਾ।
ਤੇ ਬਾਕੀ ਸੋਹਣੀ ਫੱਬਦੀ ਆ ਵੈੜ ਜਿਹੜੀ ਆ, ਚਿਹਰੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ।
ਹਾਂਜੀ, ਵੈੜ ਬੱਚੀ
ਤੇ ਬਾਕੀ
ਆ ਸੂਣ ਤੇ ਬਸ ਥੋੜੀ ਸੂਣ ਤੇ ਤਾਂ ਕਰਕੇ ਥੋੜੀ ਇਕੱਠੀ ਨਹੀਂ ਹੋਈ ਜੀ ਬੱਕਰੀ।
ਉਸ ਤਰ੍ਹਾਂ ਹੈਗੀ ਸਿੱਧੀ, ਆਪਾਂ ਦੇਖ ਸਕਦੇ ਹਾਂ, ਤੇ ਕੱਦ ਕਾਠ ਪੱਖੋਂ ਵੀ ਜਵਾਨ ਆ। ਤੇ ਬਾਕੀ ਕੋਈ ਵੀਰ ਇੱਥੇ ਆਵੇ, ਆਪਣੇ ਵੇਖੇ, ਪਸੰਦ ਕਰੇ। ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ,
ਆ ਆ ਗਈ ਜੀ, ਇਹ ਕੱਲ ਸੂਈ ਜੀ।
ਇਹ ਕੱਲ ਦੀ ਸੂਈ ਆ ਤੇ ਵੀ ਅਜੇ ਇੱਕੋ ਹੀ ਚਵਾਈ ਹੋਈ ਆ।
ਹਾਂਜੀ ਹਾਂਜੀ, ਸੇ ਇਹ ਚਵਾਈ ਕਰਤੀ, ਸਿਰੇ ਅੱਠ ਕਿਲੋ ਦੁੱਧ ਕੱਢਿਆ ਜੀ ਇਹਦੇ ਥੱਲੋਂ।
ਠੀਕ ਹੈ ਜੀ। ਇਹ ਕਿੰਨਾ
ਹਾਂਜੀ, ਇਹ ਮੇਨ ਹੈਗਾ ਵੀ ਚੌਦਾਂ ਪੰਦਰਾਂ ਕਿਲੋ ਬੋਲੀ ਇਹਦੇ ਥੱਲੇ।
ਤੇ ਇਹ ਕਿੰਨਾ ਦੁੱਧ ਕਰੀ ਜਾਊਗੀ?
ਦੁੱਧ ਵੀਹ ਕਿਲੋ ਚਾਹੀਦਾ, ਵਧੀਆ ਦੇਣਾ ਇਹਨੂੰ।
ਅੱਛਾ, ਤੋਰੋ ਹਾਂ ਫਿਰ ਇਹਨੂੰ ਵੀ ਇੱਕ ਵਾਰੀ।
ਹਾਂਜੀ, ਬੱਚੇ ਦਾ ਬੜਾ ਕਰਦੀ ਤੇ ਬੰਦ ਤੇ ਕੋਈ ਗੱਲ ਨਹੀਂ।
ਚਲੋ ਅੱਜ ਇੱਕ ਵਾਰੀ ਫਿਰ ਲੈ ਆਇਓ, ਨਹੀਂ ਤੇ
ਫੜੇ
ਹਾਲੋ ਮੈਂ ਕਰਦਾ, ਇੱਕ ਮਿੰਟ ਖਲੋ ਜਾ।
ਬਾਕੀ ਉਹ ਤਰ੍ਹਾਂ ਪਿੱਠ ਪੁੜੇ ਦੀ ਇਹ ਵੀ ਚੰਗੀ ਆ।
ਤੇ ਬੱਚੇ ਦਾ ਕਰਦੀ ਨਾ, ਬੱਚੇ ਦਾ ਬਹੁਤ ਜ਼ਿਆਦਾ ਕਰਦੀ।
ਬੱਚੇ ਦਾ ਥੋੜਾ ਜਿਹਾ ਕਹਿੰਦੇ ਵੱਧ ਕਰਦੀ।
ਲੈ ਆ ਵਾਪਸ, ਕੋਈ ਨਹੀਂ, ਲੈ ਆ।
ਚਲੋ ਲੈ ਜਾਓ।
ਬੱਚੇ ਦੇ ਨਾਲ ਨੂੰ ਖਾ ਲਵਾ। ਵੇਖੋ,
ਬੁੱਢਾ ਨਾੜੂ ਨਾਲੇ ਆ।
ਆਹ ਵੇਖੋ ਗਿੱਲਾ ਨਾੜੂ ਬਿਲਕੁਲ।
ਤੇ ਆਹ ਬੱਚਾ ਕੀ ਜੀ ਮਗਰ ਇਹਦੇ?
ਹੈ ਵੀਰ ਜੀ, ਹੈ ਠੰਡੀ ਮਸ਼ਾ ਜੀ।
ਇਹ ਬੱਚਾ ਜੀ।
ਆਹ ਬੱਚਾ ਜੀ ਇਹਦੇ ਮਗਰ।
ਹਾਂਜੀ,
ਆ ਵੇਖੋ
ਚਲੋ ਕੋਈ ਨਹੀਂ, ਨਾ ਨਾ ਰਹਿਣ ਦੇ, ਘਰ
ਤਾਂ ਨੰਬਰ।
ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ ਥਾਣਾ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ।
ਨੂੰ। ਇਹਦੀ ਚਵਾਈ ਵੀਰ ਜੀ ਹੋਈ ਇੱਕ ਵਾਰੀ।
ਅੱਛਾ, ਇਹਦੇ ਇੱਕ ਚਵਾਈ ਕਰਤੀ ਆ।
ਹਾਂਜੀ,
ਤੇ ਇਹਦਾ ਫਿਰ ਕਿੰਨਾ ਰੱਖਣਾ ਮੁੱਲ?
ਇਹ ਦੇ ਦਈਏ ਬਹੱਤਰ ਦੀ,
ਕਿ ਕਰਦੀ ਹੈ ਵਿੱਚ ਛੋਟ ਛਾੜ?
ਸੱਤਰ ਚ ਮਾਨਤਾਨ ਕਰ ਦਾਂਗੇ।
ਅੱਛਾ, ਸੱਤਰ ਚੋਂ ਕਰ ਦੋਗੇ ਮਾਨਤਾਨ।
ਹਾਂਜੀ,
ਬਾਕੀ ਚਲੋ ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜਾਊਗਾ।
ਗਾਵਾਂ ਆਪਣੇ ਕੋਲ ਚਾਰ ਪੰਜ ਆ, ਇੱਥੇ ਕੋਈ ਵੀਰ ਆਏ ਤਸੱਲੀ ਕਰਕੇ ਜਿਹੜੀ ਹੋਰ ਵੀ ਹੈਗੀਆਂ।
ਅੱਛਾ, ਹੋਰ ਵੀ ਗਾਵਾਂ ਜਿਹੜੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਤੇ ਗਾਵਾਂ ਵੀ ਸਾਰੀਆਂ ਆਪਣੇ ਕੋਲ ਚੰਗੇ ਦੁੱਧ ਵਾਲੀਆਂ ਹੁੰਦੀਆਂ, ਜ਼ਿਆਦਾਤਰ ਵੀਹ ਪਲੱਸ ਵਾਲੀਆਂ ਹੀ ਹੁੰਦੀਆਂ ਨਾ ਆਪਣੇ ਕੋਲ, ਤੇ ਸੂਈਆਂ ਸਵਾਈਆਂ ਹੁੰਦੀਆਂ ਵਾ।
ਹਾਂਜੀ ਹਾਂ, ਚੰਗੇ ਆ। ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਚਲੋ ਕੋਈ ਵੀਰ ਫੋਨ ਲਾਵੇ ਤੇ ਆਪੇ ਜਿਹੜਾ ਵੀ ਆ ਪਸੰਦ ਆਉਂਦੀ ਆ, ਕੋਈ ਸੌਦਾ ਕਰ ਲੇ ਮੌਕੇ ਤੇ।
ਹਾਂ ਹਾਂਜੀ, ਵੀਡੀਓ ਤਾਂ ਅਸੀਂ ਚੌਂ ਪੰਜਾਂ ਗਾਵਾਂ ਦੀ ਪਾਉਣੀ, ਪਰ ਤਿਆਰੀ ਨਹੀਂ ਹੈਗੀ।
ਠੀਕ ਆ।
ਹਾਂਜੀ, ਗਾਵਾਂ ਚੋਲੀਆਂ ਸਾਰੀਆਂ।
ਹਾਂਜੀ, ਆ ਗਾਵਾਂ ਵੇਖ ਲਓ ਸਾਰੀਆਂ ਗਾਵਾਂ।
ਆਹ ਵੱਜੀਆਂ ਵਾ ਜਿਸ ਤਰ੍ਹਾਂ ਬਾਹਰ,
ਇੱਕ ਮੱਝ ਹੈਗੀ ਪੰਦਰਾਂ ਸੋਲਾਂ ਲੀਟਰ ਤਿਆਰ ਜਦੋਂ ਦਾ ਵੇਖੋ ਹੁਣ ਪੰਦਰਾਂ ਸੋਲਾਂ ਕਿਲੋ ਦੁੱਧ ਤਿਆਰ ਜੇ।
ਤੇ ਇੱਕ ਆ ਮੱਝ ਵੀ ਆ, ਇਹਦੇ ਕੋਲ ਵੀ ਇਸ ਤਰ੍ਹਾਂ ਕਹਿੰਦੇ ਕਿ ਪੰਦਰਾਂ ਸੋਲਾਂ ਲੀਟਰ ਤਿਆਰ ਆ।
ਵੇਖੋ ਹੁਣ, ਆ ਵੇਖੋ, ਚਵਾਈ ਹੋਈ ਜੀ ਬਿਲਕੁਲ।
ਠੀਕ ਹੈ ਜੀ।
ਹਾਂਜੀ, ਕੋਈ ਇੱਥੇ ਵੀਰ ਕੋ ਆਏ, ਮਾਨਤਾਨ ਕਰ ਪੂਰਾ ਕਰਾਂਗੇ।
ਤੇ ਬਾਕੀ ਚਲੋ ਕੋਈ ਵੀਰ ਆਵੇ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।